ਨਾਮ ਦੱਸੋ ਜੀ।
ਮੇਰਾ ਨਾਮ ਗੁਰਮੀਤ ਸਿੰਘ ਉੜਦਨ।
ਸਰ, ਅੱਜ ਤੁਹਾਨੂੰ ਅਹੁਦਾ ਮਿਲਿਆ, ਉਹਦੀ ਜਾਣਕਾਰੀ ਦੇ ਦਿਓ।
ਮੈਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਇੰਟੈਲੈਕਚੁਅਲ ਸੈੱਲ ਦੇ ਰਾਜਪੁਰਾ ਹਲਕੇ ਦਾ ਕਨਵੀਨਰ ਲਾ ਦਿੱਤਾ, ਜੋ ਕਿ ਪਾਰਟੀ ਦੇ ਵੱਡੇ ਲੀਡਰ ਅਸ਼ਵਨੀ ਸ਼ਰਮਾ ਜੀ, ਸੁਨੀਲ ਜਾਖੜ ਜੀ, ਮਹਾਮੰਤਰੀ ਨਿਵਾਸਲੂ ਜੀ ਅਤੇ ਸਾਡੇ ਪੰਜਾਬ ਦੇ ਪ੍ਰਧਾਨ ਪੀਕੇਐਸ ਭਾਰਦਵਾਜ ਜੀ, ਜੋ ਕਿ ਮੈਨੂੰ ਮੇਰੇ ਕਾਰਜ ਕੰਮਾਂ ਨੂੰ ਦੇਖਦੇ ਹੋਏ, ਕਿਉਂਕਿ ਮੈਂ 20 ਸਾਲਾਂ ਤੋਂ ਬੀਜੇਪੀ ਨਾਲ ਜੁੜਿਆ ਹੋਇਆ ਹਾਂ ਅਤੇ ਪਿੰਡ-ਪਿੰਡ ਦੇ ਵਿੱਚ ਜਾ ਕੇ ਮੈਂ ਪਾਰਟੀ ਬਾਰੇ ਹਰ ਇੱਕ ਤਰ੍ਹਾਂ ਦੇ ਸਬੱਬ ਗੱਲਾਂ ਰੱਖਦਾ ਹਾਂ। ਜੋ ਵੀ ਸਕੀਮਾਂ ਆ, ਮੈਂ ਸਾਰੀਆਂ ਪਿੰਡ-ਪਿੰਡ ਦੇ ਵਿੱਚ ਲੈ ਜਾ ਕੇ ਜਾਂਦਾ ਹਾਂ। ਇਸ ਲਈ ਮੈਨੂੰ ਪੰਜਾਬ ਦੇ ਪ੍ਰਧਾਨ ਜੀ ਨੇ ਕਨਵੀਨਰ ਰਾਜਪੁਰੇ ਦਾ ਲਾਉਣ ਦਿੱਤਾ।
ਕਿੰਨੇ ਕੁ ਬੰਦੇ ਤੁਹਾਡੇ ਨਾਲ ਜੁੜੇ ਹੋਏ ਆ ਹੋਰ?
ਮੇਰੇ ਨਾਲ ਹਲਕੇ ਰਾਜਪੁਰੇ ਤੋਂ ਦਲਿਤ ਸਮਾਜ ਤਾਂ ਹੈ ਹੀ ਆ, ਜਿੰਨਾ ਵੀ ਸਾਡਾ ਲੋਕਲ ਲਾ ਲਓ, ਕੰਸਟੀਚੁਐਂਸੀ ਬਨੂੜ ਲਾ ਲਓ, ਸਾਡੇ ਨਾਲ ਜੁੜਿਆ ਹੋਇਆ ਹੈ। ਬਾਕੀ ਅਸੀਂ ਹੋਰ ਵੀ ਮੇਰੇ ਸਿਰ ਤੇ ਜੋ ਪਾਰਟੀ ਨੇ ਮੋਢੇ ਤੇ ਭਾਰ ਹੋਰ ਵਧਾਤਾ, ਮੈਂ ਇਸ ਨੂੰ ਰਾਤ ਦਿਨ ਮਿਹਨਤ ਕਰਕੇ ਇਸ ਨੂੰ ਹੋਰ ਉੱਪਰ ਲੈ ਜਾਵਾਂਗਾ, ਜੋ ਕਿ ਆਉਣ ਵਾਲੀਆਂ ਵਿਧਾਨ ਸਭਾ 2027 ਦੇ ਵਿੱਚ ਅਸੀਂ ਜੋ ਕਿਸੇ ਵੀ ਕਿਸੇ ਨੂੰ ਟਿਕਟ ਮਿਲੇਗੀ ਰਾਜਪੁਰੇ ਹਲਕੇ ਤੋਂ, ਅਸੀਂ ਉਸ ਦੀ ਝੋਲੀ ਪਵਾਵਾਂਗੇ।
ਤੁਸੀਂ ਪਿੰਡਾਂ 'ਚ ਕਿਹੜੇ ਕਿਹੜੇ ਕੰਮ ਕਰ ਰਹੇ ਹੋ ਇਸ ਟਾਈਮ ਆਪਣੇ?
ਮੈਂ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਤਾਂ ਜੋ ਸਾਡਾ ਐਸਸੀ ਭਾਈਚਾਰਾ ਆ, ਉਹਨਾਂ ਨੂੰ ਅਸੀਂ ਜਾਗਰਤ ਕਰਦੇ ਆ, ਜਿਵੇਂ ਆਯੁਸ਼ਮਾਨ ਕਾਰਡ ਬਣਾਉਣੇ, ਜਿਵੇਂ ਲਾ ਲਓ ਕੱਚੇ ਮਕਾਨਾਂ ਦੀ ਗੱਲ ਹੋਏ ਤੇ ਹੋਰ ਜੋ ਵੀ ਲੜਾਈ ਝਗੜੇ ਗਰੀਬਾਂ ਦੇ, ਕਿਸੇ ਦਾ ਕੁੜੀ ਦਾ ਝਗੜਾ, ਕਿਸੇ ਦਾ ਛੋੜ ਛਡਾਈ ਦਾ ਝਗੜਾ, ਅਸੀਂ ਹਰ ਇੱਕ ਪਿੰਡ ਪਿੰਡ ਜਾ ਕੇ ਇਹ ਨਿਪਟਾਉਂਦੇ ਆ।
ਕੋਈ ਸੇਵਾ ਦਾ ਕੋਈ ਕੈਂਪ ਕੁੰਪ ਲਾਇਆ, ਕੁਝ ਕਰਦੇ ਹੋਏ ਹੋਰ?
ਅਸੀਂ ਸੇਵਾ ਦਾ ਕੈਂਪ ਤਾਂ ਹੁਣ ਲਾਉਣਾ ਆ, ਜੋ ਕਿ ਹੁਣ ਕੈਂਪ ਮੋਦੀ ਸਾਹਿਬ ਵੱਲੋਂ ਇੱਕ ਘਨੌਰ ਹਲਕੇ ਦੇ ਵਿੱਚ ਚੱਲ ਰਹੇ ਨੇ ਸਾਡੇ। ਉਹ ਇੱਕ ਦੋ ਦਿਨਾਂ ਦੇ ਵਿੱਚ ਹਲਕੇ ਰਾਜਪੁਰੇ ਦੇ ਵਿੱਚ ਜਿਹੜੀ ਟੀਮ ਲੱਗੀ ਹੋਈ ਆ ਘਨੌਰ ਦੇ ਵਿੱਚ, ਉਹੀ ਹਲਕੇ ਰਾਜਪੁਰੇ ਦੇ ਵਿੱਚ ਜਿੰਨੀਆਂ ਵੀ ਸਕੀਮਾਂ ਸਾਡੀਆਂ, ਆਯੁਸ਼ਮਾਨ ਕਾਰਡ ਬਣਾਉਣ ਦੀ ਫ੍ਰੀ, ਹਰ ਇੱਕ ਪਿੰਡ ਦੇ ਵਿੱਚ ਗਰੀਬ ਲੜਕੀਆਂ ਨੂੰ ਜੋ ਵੀ ਸਿਲਾਈ ਦਾ ਕੰਮ ਕਰਦੀਆਂ, ਉਹਨਾਂ ਨੂੰ ਫ੍ਰੀ ਮਸ਼ੀਨਾਂ ਦਵਾਉਣ ਦੀ ਗੱਲ ਹੋਵੇ, ਜਿਸ ਤਰ੍ਹਾਂ ਦੇ ਵੀ ਕਿਸੇ ਦਾ ਕੋਈ ਚੀਜ਼ ਨਾ ਬਣੀ ਹੋਏ, ਕੋਈ ਆਧਾਰ ਕਾਰਡ ਨਹੀਂ ਬਣਿਆ ਹੋਏ ਜਾਂ ਅੱਖਾਂ ਦਾ ਕੈਂਪ ਅਸੀਂ ਹੁਣ ਰਾਜਪੁਰੇ ਹਲਕੇ ਦੇ ਵਿੱਚ ਵੀ ਜਲਦੀ ਚਾਲੂ ਕਰਾਉਣ ਜਾ ਰਹੇ ਹਾਂ।